30 ਕੁਇੰਟਲ ਤੂੜੀ ਲੈ ਕੇ ਜਾਣੀ।
ਇਹ ਲੈ ਕੇ ਕਿੱਥੇ ਜਾਂਦੇ?
ਮੋਗੇ।
ਮੋਗੇ। ਜਦੋਂ ਜੀ ਜਿਹਾ ਕਰਦਾ ਉਦੋਂ ਹੀ ਗੇੜਾ ਭਰ ਲੈਂਦੇ?
ਨਹੀਂ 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 ਨਹੀਂ, ਇਹ ਹਰ ਦਿਨ ਜਾਣੀ ਆ, ਕੱਲ੍ਹ ਨਹੀਂ, ਅੱਜ ਨਹੀਂ ਗਿਆ ਟਰੈਕਟਰ।
ਹਾਂ। ਅੱਛਾ।
ਨਹੀਂ ਜਾਣੀ ਜਾਣੀ।
ਇਹ ਟਰੈਕਟਰ ਮੋਗੇ ਦਾ ਕਿੰਨਾ ਤੇਲ ਖਾਂਦਾ? ਕੱਦੀ ਕਦੇ ਐਵਰੇਜ ਕਿ ਨਹੀਂ?
ਇਹ ਯਾਰ 700 ਦਾ ਖਾਂਦਾ ਤਕਰੀਬਨ।
700 ਦਾ।
ਹਾਂ,
ਇੱਥੋਂ ਆਪਾਂ ਨੂੰ ਮੋਗਾ ਕਿੰਨੀ ਦੂਰ?
17 ਕਿਲੋਮੀਟਰ।
17 ਕਿਲੋਮੀਟਰ ਦਾ ਕਿੰਨੇ ਦਾ ਕਿਹਾ?
700 ਦਾ।
700 ਦਾ।
ਯਾਰ ਅਸੀਂ ਸਾਰੇ ਟਰੈਕਟਰ ਲਿਜਾ ਕੇ ਵੇਖ ਲਏ, 700 ਦਾ ਹੀ ਖਾਂਦੇ। ਆਸ਼ਾ ਵੀ ਲਿਜਾ ਕੇ ਵੇਖਿਆ।
ਤੇ ਫਿਰ ਉਹੀ ਗੱਲ ਬਹਿਸਣ ਵਾਲੀ ਆਏ ਨਹੀਂ, ਸਾਰੇ ਸੁਣਨ ਵਾਲਿਆਂ ਨੇ ਵੀ ਐਂ ਸੋਚਣਾ ਕਾਹ ਤੋਂ ਵਜ੍ਹਾ।
ਜਿਵੇਂ ਹੁਣ ਪੁਲ ਪੈ ਗਏ ਤਿੰਨ, ਅੱਗੇ ਘੱਟ ਖਾ ਜਾਂਦੇ ਛੋਟਾ ਟਰੈਕਟਰ।
ਹੂੰ ਹੂੰ
ਇੱਕ 25 ਕੁਇੰਟਲ ਦੀ ਆ ਟਰਾਲੀ ਹੋਊਗੀ ਆ, ਤੇ 30 ਕੁਇੰਟਲ ਉੱਤੇ ਹੋ ਜਾਂਦਾ, 30 ਤੋਂ 32 ਕੁਇੰਟਲ, 60 ਕੁਇੰਟਲ ਵਜਨ ਹੋ ਗਿਆ।
ਹੂੰ ਹੂੰ ਹੂੰ।
ਤੇ ਜਿਹੜਾ ਛੋਟਾ 25 ਹਾਰਸ ਪਾਵਰ ਆ, 2 ਨੰਬਰ 'ਚ ਆ ਜਾਂਦਾ ਚੜ੍ਹਦਾ ਚੜ੍ਹਦਾ ਪੁਲ,
ਦੂਜੇ ਗੇਅਰ 'ਚ।
ਦੂਜੇ ਗੇਅਰ 'ਚ ਆ ਜਾਂਦਾ, ਦੂਜੇ, ਤੀਜਾ, ਚੌਥਾ, ਫੇਰ ਇਹ ਉਸੇ ਗੇਅਰ ਚੜ੍ਹ ਜਾਂਦਾ।
ਇਹ ਟਰੈਕਟਰ ਹੈ ਕਿਹੜਾ ਮਾਡਲ ਆ ਤੇ ਕਿਹੜਾ ਆ?
ਇਹ 50 38 ਆ, 9 ਮਾਡਲ।
5038। ਇਹ ਚੱਲਦਾ ਹੀ ਲਿਆ ਸੀ ਕਿ ਨਵਾਂ?
ਇਹ ਚੱਲਦਾ ਲਿਆ ਸੀ।
ਕਿੰਨੇ ਦਾ ਬਣਿਆ ਉਦੋਂ?
ਇਹ 1.65 ਦਾ ਲਿਆ।
1,65,000 ਦਾ। ਬੜਾ ਜਾਇਜ਼ ਜਿਹਾ ਬਣ ਗਿਆ ਯਾਰ।
ਇਹ ਬਾਹਰ ਦਾ ਨੰਬਰ ਸੀਗਾ ਤੇ ਇਹਦੇ ਆ ਇਹਦੀ ਕੰਡੀਸ਼ਨ ਨਹੀਂ ਸੀਗੀ, ਇਦੋਂ ਵੀ ਬੱਤਰ ਸੀਗੀ, ਇਦੋਂ ਵੀ ਮਾੜੀ ਸੀ।
ਅੱਛਾ। ਟੁੱਟਿਆ ਭੱਜਿਆ ਇਹ।
ਹਾਂ, ਜਾਣੀ ਕਿ ਜਿੰਨਾ ਕੁ ਇਹ ਤੇ ਲਾਇਆ ਆਪਾਂ, ਹੁਣ ਇਹਨੂੰ ਥੋੜ੍ਹਾ ਜਿਹਾ ਹੋਰ ਕਰ ਦਿਆਂਗੇ, ਜਿਵੇਂ ਮੇਰਾ ਬਾਪੂ ਬਾਹਲਾ ਚਲਾ ਕੇ ਖੁਸ਼ ਹਨ।
ਹੂੰ। ਇਹਨੂੰ
ਇਹ ਤੇ ਮੈਂ ਲਾਤਾ ਜੀ ਹੁਣ ਜੋ ਲੱਖ ਰੁਪਈਆ ਮੰਨ ਕੇ ਚੱਲ, ਇਹ ਤੇ ਉੱਤੇ ਲਾਤਾ।
1.48 ਦਾ ਲੈ ਕੇ ਲੱਖ ਉੱਤੇ ਲੱਗ, 1.65 ਦਾ ਲੈ ਕੇ 2.65 ਚ ਪੈ ਗਿਆ।
ਨਹੀਂ, 1.65 ਦਾ ਲਿਆ ਸੀ। ਹਾਂ ਹਾਂ, ਉਹੋ ਜਿਹਾ ਕੰਮ ਲਈ ਜਾਂਦੇ, ਜਿਵੇਂ ਤੂੰ ਐਂ ਕਹਿ ਸਕਦਾ ਵੀ ਇਹ ਨਹੀਂ ਦੁਖਦਾ ਨਹੀਂਗਾ ਪੈਸੇ।
ਹੂੰ
ਇਹ 20,000 ਰੁਪਈਏ ਦੇ ਟਾਇਰ ਪਾਏ ਸੀ ਸੈਕਿੰਡ ਹੈਂਡ ਲੈ ਕੇ, ਇਹਦੇ 12 ਦੇ ਆਉਂਦੇ ਸੀ ਟਾਇਰ, ਜਮਾਂ ਖਾਤਮੀ ਸੀ ਇਹਨੂੰ, 12 ਦੇ ਆਉਂਦੇ ਆ।
ਹੂੰ ਹੂੰ। ਇਹਨੂੰ ਹੁਣ ਤੁਸੀਂ 14 ਚੜ੍ਹੇ ਆ।
ਹਾਂ, ਇਹਨੂੰ ਹੋ ਗਏ 4 ਸਾਲ। ਅਸੀਂ 54 ਗੇੜੇ ਤੂੜੀ ਦੇ ਲਾਉਣੇ ਆ, ਸਾਡੇ 54 ਗੇੜੇ ਬਣਨੇ ਆ।
ਅੱਛਾ। ਛਮਾਈ ਦੇ ਸਾਲ ਦੇ।
ਜਿਵੇਂ ਆਹ ਜਦੋਂ ਤੂੜੀ ਸ਼ੁਰੂ ਕਰਤੀ, 54 ਤੋਂ 60 ਦੇ ਵਿੱਚ ਵਿੱਚ ਰਹਿੰਦੇ ਆ।
ਹਾਂ। ਹੂੰ। ਅੱਛਾ।
ਤੇ ਇਹ ਲੈ ਕੇ ਇਹੀ ਜਾਂਦਾ, ਫਿਰ ਨਵੇਂ ਟਾਇਰ ਵਾਰਾ ਨਹੀਂ ਖਾਂਦੇਗੇ, ਇੰਨੇ ਕੁ ਟਾਇਰ ਹੀ ਫੇਰ ਪਾ ਦੇਣੇ।
ਸੈਕਿੰਡ ਹੈਂਡ ਲੈ ਕੇ ਪਾ ਇੰਨੇ ਕੀ ਫਿਰ ਪਾ ਦੇ। ਤੇ ਵੀਰੇ 12 ਦੇ ਟਾਇਰ ਲਏ ਤੁਸੀਂ, 12 ਦੇ ਚ ਆਉਂਦਾ ਹੈ ਟਰੈਕਟਰ ਤੇ 14 ਦੇ ਤੇ ਮਰਦਾ, ਖੇਤੀ ਇਹਦੇ ਨਾਲ ਕਰਦੇ ਕਿ ਨਹੀਂ?
ਹਾਂ, ਨਾ ਨਾ ਨਾ, ਮਰਨ ਵਾਲਾ ਤੂੰ ਵੀਡੀਓ ਵੇਖੀ ਇੰਸਟਾਗ੍ਰਾਮ ਤੇ ਵੇਖੀ ਆ? ਇਹਦੀ ਵੀਡੀਓ ਵੇਖੀ ਇੰਸਟਾਗ੍ਰਾਮ ਤੇ?
ਨਾ ਮੈਂ ਧਿਆਨ ਨਹੀਂ ਦਿੱਤਾ, ਐਵੇਂ ਝੂਠ ਬੋਲਾਂ।
ਨਹੀਂ ਨਹੀਂ, ਇਹ ਤਾਂ ਆਪਾਂ ਆਪਣੇ ਕੋਲੇ ਉਹ ਕੰਮ ਨਹੀਂਗਾ, ਪਰ ਆਪਾਂ ਨੂੰ ਸ਼ੌਂਕ ਆ।
ਹੂੰ।
ਇਹ ਮੈਂ ਆਪੇ ਹੀ ਤਿਆਰ ਕੀਤਾ ਸਾਰਾ। ਇਹ ਡਬਲ ਕਲੱਚ ਕੀਤਾ, ਤੂੰ ਸਿੰਗਲ ਆਉਂਦਾ।
ਡਬਲ ਕਲੱਚ ਕੀਤਾ ਇਸ ਆਉਂਦਾ ਸਿੰਗਲ। ਹੂੰ
ਤੇ ਇਹਦੇ ਪੰਪ ਆਹ ਮੈਂ ਉਦੋਂ ਮੈਨੂੰ ਆਏ ਸੀ, ਪਹਿਲਾਂ ਮੈਂ ਕਿਹਾ ਸੀ ਪੰਪ ਕਰਾ ਲਈਏ ਟਰੈਕਟਰ ਦਾ, ਪੰਪ ਤੇ ਪੈਸੇ ਜ਼ਿਆਦਾ ਲੱਗਦੇ ਸੀ, ਤੇ ਮੈਂ ਉੱਥੋਂ ਟਰੈਕਟਰ ਦੇ ਨਾਲੋਂ ਪੰਪ ਖੁਲ੍ਹਾ ਲਿਆਂਦਾ।
ਹੂੰ।
ਆਹ ਜਿਹੜਾ ਇਹ johndeere ਦਾ ਹੀ ਸੀਗਾ, ਹੋਰ ਕਿਹਦਾ?
ਪਟਿਆਲਿਓਂ 4000 ਦਾ। johndeere ਦਾ 2004 ਮਾਡਲ ਦਾ, LT ਦਾ।
LT ਦਾ।
ਇੰਜਨ ਟਰੈਕਟਰ ਦੇ ਨਾਲੋਂ ਲੱਗਾ ਖਲਾਇਆ ਸੀ। ਪਰ ਇਹ ਚ ਫਾਇਦਾ ਕਰਦੇ ਤੋਂ ਨੁਕਸਾਨ ਹੀ ਹੋਇਆ, ਫਾਇਦਾ ਨਹੀਂ ਹੋਇਆ ਹੈਗਾ ਜਿਹੜੀ ਐਵੇਂ।
ਨਹੀਂ ਨਹੀਂ, ਫਾਇਦਾ ਨਹੀਂ ਹੋਇਆ।
ਹਾਂ, ਬਾਅਦ ਚ ਫੇਰ 14,000 ਲਾਇਆ ਕਿਉਂਕਿ ਪੰਪ, ਹਾਂ, ਇਹਦੀ ਕੇਮ ਖਰਾਬ ਸੀਗੀ ਤੇ ਪੰਪ ਕਰਾਉਣਾ ਪੈ ਗਿਆ ਦੁਬਾਰਾ।
ਚੱਲ ਤਜਰਬਾ ਪਤਾ ਤਾਂ ਲੱਗ ਗਿਆ। ਹੂੰ
ਉਵੇਂ ਨਹੀਂ ਵੀ ਉਦੋਂ ਹੀ ਕਰਾਉਣਾ ਪੈ ਗਿਆ, ਅਸੀਂ ਸਾਲ ਉਵੇਂ ਹੀ ਚਲਾਇਆ ਇਹਨੂੰ।
ਹੂੰ
ਸਾਲ ਤੋਂ ਬਾਅਦ ਫਿਰ ਇਹ ਤੂੰ ਡੀਜ਼ਲ ਦੀ ਇਹਦੀ ਖਪਤ ਜ਼ਿਆਦਾ ਸੀ, ਖਚਾਈ ਖਚੂਈ ਹੈ ਨਹੀਂ ਸੀਗੀ।
ਹੂੰ।
ਫਿਰ ਇਹ ਫਿਰੋਜ਼ਪੁਰੋਂ ਕਰਾਇਆ ਸੀ ਉਦੋਂ ਤੇ ਇਹਦੀ ਕੇਮ ਸ਼ਾਰਟ।
ਇਹਨੂੰ ਆਉਂਦਾ ਆਹੀ ਆ ਪੰਪ ਕਿ ਨਹੀਂ?
ਪੰਪ ਸੇਮ ਹੀ ਹੁੰਦੇ ਵਿੱਚ।
ਨਹੀਂ, ਰੂਟਰ ਤਾਂ ਨਹੀਂ ਸੀ ਆਉਂਦਾ?
ਨਹੀਂ, ਰੂਟਰ ਨਹੀਂ ਇਹਦੇ, ਆਹੀ ਇਨਲਾਈਨ ਪੰਪ ਹੀ ਸੀਗਾ।
ਹੂੰ। ਮੈਂ ਤੇਰੇ ਤੋਂ ਇੱਕ ਬਾਈ ਜ਼ਰੂਰੀ ਗੱਲ ਪੁੱਛਣ ਲੱਗਿਆ ਸੀ।
ਹਾਂਜੀ।
ਮਨਦੀਪ ਬਾਈ ਦੀ ਮੈਂ ਵੀਡੀਓ ਬਣਾਉਣਾ ਹੁੰਦਾ, ਜਗਰਾਉਂ ਵਾਲੇ ਬਾਈ ਦੀ। ਉਹ ਕਹਿੰਦਾ ਹੁੰਦਾ ਸਾਡਾ ਸਾਰਾ ਜ਼ੋਰ ਲੱਗਾ johndeere tractor ਨੂੰ ਹੌਲਾ ਕਰਨ ਨੂੰ, ਵੀ ਭਾਰੇ ਦਾ ਕਹਿੰਦਾ ਕੋਈ ਵੀ ਕਰ ਸਕਦਾ, ਵੀ ਹੌਲਾ ਟਰੈਕਟਰ ਕਰਨਾ ਕਹਿੰਦਾ ਔਖਾ। ਅੱਜ ਨਾ ਉੱਥੇ ਗੱਲ ਚੱਲੀ, ਕਹਿੰਦਾ ਵੀ ਆਹ ਵਾਲਾ ਟਰੈਕਟਰ ਲੈ ਜਾ ਚਲਾਉਣ ਨੂੰ, ਉੱਥੇ ਇੱਕ ਖੜਾ 5210। ਮੈਨੂੰ ਕਹਿੰਦਾ ਜੇ ਤੂੰ ਇਹ ਵਾਲਾ ਟਰੈਕਟਰ ਚਲਾ ਲਿਆ ਤੇ ਕਹਿੰਦਾ ਵੀ ਤੇਰਾ ਨਵੇਂ ਨਾਲੋਂ ਵੀ ਮਤਲਬ ਇਹ ਜ਼ਿਆਦਾ ਪਰਫਾਰਮੈਂਸ ਦਿੰਦਾ।
ਹੂੰ
ਮੈਂ ਕਿਹਾ ਵਜ੍ਹਾ? ਫਿਰ ਉਹਨੇ ਮੈਨੂੰ ਦਿਖਾਇਆ, ਉਹਨੇ ਅੱਗੋਂ ਵੀ ਵਜਨ ਨਾਲ weight ਫੁੱਲ ਭਰਿਆ ਇੱਥੋਂ ਆ,
ਹੂੰ ਹੂੰ
ਪਿੱਛੋਂ ਵੀ ਉਹਨੇ ਚਾਰ ਚਾਰ ਪਾਈਆਂ ਨੇ ਪਲੇਟਾਂ।
ਹੂੰ।
ਕਹਿੰਦਾ johndeere performance ਦਿੰਦਾ ਹੀ ਕਹਿੰਦਾ ਵਜਨ ਨਾਲ।
ਨਹੀਂ ਨਹੀਂ, ਮੈਂ ਤਾਂ ਨਾ ਆਪਣੇ ਬੰਪਰ ਲੱਗਾ ਹੁੰਦਾ ਸੀ ਸੰਗਲੀਆਂ ਵਾਲਾ।
ਹੂੰ
ਮੈਂ ਤਾਂ ਮੈਨੂੰ ਕਿਸੇ ਬੰਦੇ ਨੇ ਕਿਹਾ ਸੀਗਾ, ਕਹਿੰਦਾ 2-2 ਹਜ਼ਾਰ ਦੇ ਬੰਪਰ ਲਾ ਕੇ ਆਪਣੀ ਕੀੜਾ ਮੇਰਾ ਉਦੋਂ ਆਪਾਂ ਕਹੇ ਨਾ ਉਹਨੂੰ ਬੈਕ ਟਾਕਿੰਗ ਨਹੀਂ ਕਰੀਦੀ ਵੀ ਦੁਬਾਰਾ ਉਹਨੂੰ ਜਵਾਬ ਦੇਣਾ।
ਹੂੰ ਹੂੰ। ਨਹੀਂ ਆਪਾਂ ਦੇਣਾ ਕਾਹਤੋਂ।
ਪਰ ਹਾਂ, ਪਰ ਉਦੋਂ ਤੋਂ ਮੈਂ ਲੀਕ ਲਿਆ ਸੀ, ਮੈਂ 1.5 ਲੱਖ ਦੇ ਵੇਟ ਲਿਆਇਆ ਜਾ ਕੇ ਪਟਿਆਲਿਓਂ।
ਹੂੰ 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 ਹੂੰ
ਮੈਂ ਨਹੀਂ ਕਹਿੰਦਾ ਨਵੇਂ ਪਵਾਏ ਆ, ਆਹ ਸਾਰੇ ਟਰੈਕਟਰਾਂ ਦੇ ਆਪਣੇ ਵੇਟ ਹੀ ਲਾਤੇ। ਉਹਦੀ ਬੰਦੇ ਦੀ ਤਰਕ ਵੱਜੀ, ਅਗਲਾ ਕਹਿੰਦਾ 2-2 ਹਜ਼ਾਰ ਰੁਪਈਏ ਦੇ ਬੰਪਰ ਲਾਈ ਫਿਰਦੇ ਆ।
ਹੂੰ।
ਉਹ ਆਪਣੇ ਜਿੰਨੇ ਘਰੇ ਟਰੈਕਟਰ ਖੜੇ ਆ 25 11 ਤੋਂ ਬਿਨਾਂ ਸਾਰਿਆਂ ਦੇ ਵੇਟ ਤੇ ਸਾਰਿਆਂ ਦੇ ਜੈਨੂਅਨ ਆ।
ਲੱਗਿਆ ਨਹੀਂ। ਮੈਂ ਗੱਲ ਤੈਨੂੰ ਸਵਾਲ ਇਹ ਪੁੱਛਿਆ ਸੀ ਵੀ ਵੇਟਾਂ ਦਾ ਫਾਇਦਾ ਹੈ, ਪਰਫਾਰਮੈਂਸ 'ਚ ਫਰਕ ਪੈਂਦਾ?
ਬਾਈ ਮੈਂ ਤੈਨੂੰ ਜਿਹੜੀ ਗੱਲ ਕਹਾਂ, ਜਿਵੇਂ ਇਹ ਚੀਜ਼ ਆ, ਜਿਹੜੇ ਬੰਦੇ ਪਾਣੀ ਪਾਉਂਦੇ ਆ, ਪਾਣੀ ਦਾ ਨੁਕਸਾਨ ਆ ਬਹੁਤ ਜ਼ਿਆਦਾ।
ਹੂੰ।
ਜਿਵੇਂ ਟਰੈਕਟਰ ਦੀ ਮਾਈਲੇਜ ਐਵਰੇਜ ਨਹੀਂ ਰਹਿੰਦੀ, ਉਹ ਆਪਾਂ ਨੂੰ ਕਹਿਣਾ ਨਹੀਂ ਆਉਂਦਾ, ਉਹਦੀ ਐਵਰੇਜ ਨਹੀਂ ਰਹਿਣੀ ਬਿਲਕੁਲ ਵੀ, ਪਿਕਅਪ ਮਰ ਜਾਂਦੀ ਆ।
ਮਾਈਲੇਜ। ਹੂੰ ਹੂੰ ਹੂੰ।
ਜਿਹੜਾ ਵੇਟ ਆ, ਜਿਵੇਂ ਆਸ਼ੇ ਦਾ ਫਰਾਈ ਵੀਲ ਕੰਮ ਕਰਦਾ, ਵੇਟ ਨੂੰ ਕੇਰਾਂ ਤੋਰਨਾ ਔਖਾ, ਜਦੋਂ ਬਣ ਗਈ ਚੀਜ਼, ਗੇੜਾ ਬਣ ਗਿਆ, ਫਿਰ ਇਹ ਵੇਟ ਨਾਲ ਕੰਮ ਵੀ ਕਰਦਾ ਉੱਦਾਂ।
ਕੰਮ ਕਰਦਾ।
ਤੇ ਬਾਕੀ ਕੋਈ ਵੀ ਚੀਜ਼ ਆ, ਜੇ johndeere ਨੂੰ ਤਾਂ ਕਹਿੰਦੇ ਵੇਟਾਂ ਨਾਲ ਚੰਗਾ ਚੱਲਦਾ, ਇਹਨੇ ਮੱਠਾ ਤੁਰਨਾ ਹੁੰਦਾ।
ਹੂੰ ਹੂੰ
ਜਿਵੇਂ ਆਪਣੇ ਪਹਿਲਾਂ ਕਹਿ ਲਾ ਵੀ ਮੱਠਾ ਤੁਰਨਾ, ਉਨੀ ਕੁ ਇਹਦੇ ਗੇਅਰ ਛੋਟੇ ਹੁੰਦੇ, ਇੰਜਣ ਦੱਬਦਾ ਨਹੀਂ, ਵੀ ਜਿਹੜੀ ਆ ਗਈ ਆ ਉਹ ਨਾ ਸਲਿੱਪ ਦੇ ਵਿੱਚ ਜਾਵੇ।
ਹੂੰ। ਜਿਹੜਾ ਟਾਇਰ ਇੱਕ ਵਾਰੀ ਘੁਮਾਤਾ।
ਹਾਂ, ਉਹ ਫਾਲਤੂ ਨਾ ਜਾਵੇ।
ਹੂੰ
ਬਾਕੀ ਆਪਾਂ ਉਵੇਂ ਲਾਏ ਸੀ ਸ਼ੌਂਕੀਆ ਤੌਰ ਤੇ।
ਹੂੰ।
ਇਹ ਇਹ ਬਾਈਲਾਰਸ ਦੇ weight ਆ।
ਆਹ ਜਿਹੜੇ ਓਰੀਜਨਲ ਬਾਈਲਰਸ ਦੇ ਆ।
ਹਾਂ, ਹਾਂ, ਇਹ ਟਰੈਕਟਰ ਚੱਲ ਹੁਣ ਪੇਂਟ ਪੂੰਟ ਕਰਕੇ ਤੈਨੂੰ ਵਿਖਾਵਾਂਗੇ। ਇਹਦੇ ਕਿਤੇ ਪਲੇਟ ਨਾਲ ਟੱਚ ਨਹੀਂ ਹੁੰਦਾ ਬਾਈ। ਮੈਨੂੰ ਥੋੜੀ ਜਿਹੀ ਇਦਾਂ ਦੀ ਦਿਮਾਗ ਕਹਿ ਲਾ ਜਾਂ ਕੀੜਾ ਕਹਿ ਲਾ, ਕਿਤੇ ਵੀ ਪਲੇਟ ਨਾਲ ਟੱਚ ਨਹੀਂ ਹੁੰਦਾ। ਵਿਖਾਲਾ ਕਿਤੇ ਨਾ ਮਿੱਟੀ ਖੜੂ, ਕੱਦੂ ਚ ਲਈ ਫਿਰ ਜਿੱਥੇ ਮਰਜੀ, ਕਿਤੇ ਨਹੀਂ ਟੱਚ ਹੁੰਦਾ, ਦੇਖ ਸਕਦਾ ਤੂੰ।
ਚਾਰ ਚਫੇਰੇ ਕਿਤੇ ਵੀ ਨਹੀਂ। ਤੇ ਇਹ ਤੁੱਕੇ ਨਾਲ ਇਹ ਚੀਜ਼ ਆ ਗਈ ਕਿ ਤੈਨੂੰ ਪਤਾ ਸੀ?
ਨਹੀਂ, ਮੈਂ ਪਹਿਲਾਂ ਮੇਰੇ ਟਰੈਕਟਰ ਆਪਣੇ 5 ਮਾਡਲ ਦੇ ਉਹ ਤੁੱਕੇ ਨਾਲ ਲਿਆਂਦੇ ਸੀ weight।
ਅੱਛਾ।
ਉਹ ਇੱਕ ਇੱਕ ਕੁਆਂਟਲ ਦੀ ਆ ਇੱਕ ਪਾਸਾ, ਇਹ 45 ਕਿਲੋ ਦਾ ਇੱਕ ਪਾਸਾ, ਹੁਣ 90 ਕਿਲੋ ਆ।
ਹੂੰ ਹੂੰ ਹੂੰ
ਉਹ ਪਲੇਟ ਵੀ ਇਸੇ ਟਰੈਕਟਰ ਦੀ ਸੀ।
ਹੂੰ
ਉਹ ਮੁੰਡਾ ਮੈਂ ਤੈਨੂੰ ਅੱਗੇ ਵੀ ਕਹਿੰਦਾ, ਉਹਦਾ ਨਾਮ ਵਾਰ-ਵਾਰ ਆ ਜਾਂਦਾ, ਗੋਪੀ, ਉਹ ਲੈ ਕੇ ਆਇਆ ਸੀ ਮੋਗਿਓਂ ਕਬਾੜੀਏ ਤੋਂ।
ਹੂੰ। ਅੱਛਾ।
ਅਸੀਂ ਕਿਤੇ ਟੂਰਨਾਮੈਂਟ ਤੇ ਜਾਣਾ ਸੀਗਾ ਤੇ ਮੈਂ ਉਹਨੂੰ ਆਖਿਆ weight ਊਂ ਲਿਆ।
ਹੂੰ।
ਉਹ ਪਲੇਟ ਕੁਦਰਤੀ ਲਿਆਂਦੀ, ਅਸੀਂ ਸੱਲ ਮਰਾ ਕੇ ਲਾਤੀ, ਉਹ ਬਹੁਤ ਸੋਹਣੀ, ਉਹ ਬਹੁਤ ਬੰਦਿਆਂ ਨੇ ਮੰਗਿਆ ਉਹ weight। ਉਹ ਇੱਕ ਇੱਕ ਕੁਇੰਟਲ ਦੀ ਇੱਕ ਪਾਸੇ ਦੀ ਪਲੇਟ ਆ, ਉਹ ਟਰੈਕਟਰ ਤੇ ਲੱਗੀ 5 ਮਾਡਲ ਦੇ ਆਪਣੇ, ਵੇਖਿਆ ਹੋਊ ਤੁਸੀਂ।
ਅੱਛਾ। ਤੇ ਕੋ ਟਰੈਕਟਰ ਟੋਟਲ ਕਿੰਨੇ?
ਆਪਣੇ ਕੋਲ ਟਰੈਕਟਰ ਕਿੰਨੇ ਆ ਗਏ ਤੇ? ਨਹੀਂ, ਇਹ ਪਾਉਂਦੀ ਕੱਟਦੀ, ਅਗਲਾ ਕਹਿੰਦਾ ਉਵੇਂ।
ਹਾਂ, ਨਹੀਂ ਕੱਟਣੀ ਕਾ ਤਾਂ
ਨਹੀਂ, ਦੋ ਹਾਲੈਂਡ ਆ।
ਹੈਂ, ਦੋ ਹਾਲੈਂਡ, ਦੋ johndeere, ਫੋਰਡ 2511, ਯੁਵਰਾਜ।
ਹਾਂ ਹਾਂ ਹਾਂ, ਕਿੰਨੇ ਹੋ ਗਏ? ਇੱਕ ਵੇਚਤਾ ਮੋਗੇ, ਇੱਕ ਵੇਚ ਜਾਂਦਾ 724 ਪਿਛਲੀ ਮੰਡੀ ਪਏ।
ਗਿਣੇ ਫੇਰ ਨਹੀਂ। ਅੱਛਾ, ਆਈਡੀਆ 5-7 ਹੈਗੇ।
ਬਹੁਤ ਤਕਰੀਬਨ ਦੋ johndeere ਤੇ ਦੋ ਹਾਲੈਂਡ ਜਿਹੜੇ ਮੇਨ ਕੰਮ ਵਾਲੇ ਆ, ਤੇ ਇੱਕ ਫੋਰਡ ਆ 3600 ਤਿਆਰ ਕੀਤਾ ਹੋਇਆ, ਇੱਕ ਇੱਕ ਇਹਦਾ ਟਰੈਕਟਰ।
ਹੂੰ। ਜ਼ਿਆਦਾ ਕੰਮ ਜ਼ਿਆਦਾ ਤੈਨੂੰ ਕਿਹੜਾ ਟਰੈਕਟਰ ਤੈਨੂੰ ਉਹ ਲੱਗਦਾ ਸਵਾਦ ਜਿਹਾ ਚਲਾਉਣ 'ਚ? ਹੈ ਤਾਂ ਸਾਰੇ ਵਧੀਆ ਹੁੰਦੇ ਨੇ।
ਜੇ ਤਾਂ ਬਾਈ ਅਸੀਂ ਹੁਣ ਜਿਵੇਂ ਆਹ ਟਰੈਕਟਰ ਜਿੱਦਾਂ ਦਾ ਲੈ ਕੇ ਆਉਂਦਾ, ਜੇ ਇਹਦੀ ਥਾਂ ਤੇ ਕੋਈ ਹੋਰ ਟਰੈਕਟਰ ਹੁੰਦਾ, ਜਿਵੇਂ ਕੋਈ ਵੀ ਟਰੈਕਟਰ ਹੁੰਦਾ, ਉਹਦੀ ਜਿੰਨਾ ਇਹ ਤੋਂ ਅਸੀਂ ਕੰਮ ਲੈਂਦੇ ਆ, ਮੇਰੇ ਹਿਸਾਬ ਨਾਲ ਵੀ ਜੇ ਲੱਖ ਰੁਪਈਆ ਰਿਪੇਅਰ ਕੱਢਦਾ ਉਹ ਦੋਵਾਂ ਸਾਲਾਂ 'ਚ ਸਾਨੂੰ ਦੁਖਣੀ ਨਹੀਂ ਸੀ,
ਹੂੰ ਹੂੰ ਹੂੰ। ਦੁਖਣੀ ਨਹੀਂ ਸੀ।
ਨਹੀਂ ਦੁਖਣੀ ਸੀ। ਪਰ ਜਿੱਦਣ ਆਪਣੇ ਤੂੜੀ ਵਾਲੀ ਮਸ਼ੀਨ ਮੈਂ ਕਿਸੇ ਨੂੰ ਹਾਂ ਕਰ ਬੈਠਾ ਗਾਂ, ਐਰਕੀ ਦੀ ਗੱਲ ਆ, ਜਿਵੇਂ ਮਾਝੇ ਅਸੀਂ ਜਾਂਦੇ ਆ, ਮੈਂ ਉਹਨਾਂ ਨੂੰ ਕਿਹਾ ਮੈਂ ਪਰਸੋਂ ਆਜੂ, ਸਾਡੀਆਂ 60-70 ਟਰਾਲੀਆਂ ਰਹਿੰਦੀਆਂ ਸੀ ਬਣਾਉਣ ਵਾਲੀਆਂ, ਤੇ ਬਾਪੂ ਮੇਰਾ ਕਹੇ ਦੀ ਤੂੜੀ ਵਾਲੀ ਮਸ਼ੀਨ ਤੇ ਟਰਾਲੀਆਂ ਸਾਡੇ ਕੋਲੇ 4 ਆ, ਤੇ ਉਹਨਾਂ ਨੇ ਇਹਦੇ ਨਾਲ ਮੇਰੇ ਹਿਸਾਬ ਨਾਲ ਵੀ 125 ਕੇ 150 ਟਰਾਲੀ ਬਣਾਤੀ ਇਹਦੇ ਨਾਲ ਹੀ।
ਹੂੰ ਹੂੰ ਹੂੰ। ਇਹਦੇ ਨਾਲ ਹੀ ਵਧੀਆ ਚੱਲਿਆ।
ਪੂਰਾ ਵਧੀਆ ਚੱਲਦਾ ਬਹੁਤ। ਜੇ ਡਰਾਈਵਰ ਇਹ ਟਰੈਕਟਰ ਹੀ ਲੈ ਕੇ ਜਾਊ, ਜੇ ਦੋ ਖੜੇ ਆ ਤੇ ਉਹਨੇ ਇੱਕ ਦਿਨ ਚਲਾ ਲਿਆ ਤੈਨੂੰ।
ਕਿਵੇਂ ਕਿਵੇਂ?
ਜੇ ਦੋ ਟਰੈਕਟਰ ਖੜੇ ਉਹਨੇ ਇੱਕ ਦਿਨ ਉਹ ਚਲਾਇਆ, ਇੱਕ ਦਿਨ ਆਹ ਚਲਾਇਆ, ਆਹੀ ਲੈ ਕੇ ਜਾਊ ਉਹ।
ਦੁਬਾਰਾ ਇਹਨੂੰ ਲੈ ਕੇ ਜਾਓ ਵੀ ਇੰਨਾ ਵਧੀਆ ਚੱਲਿਆ,
ਇਹਨੂੰ ਲੈ ਕੇ ਜਾਊ। ਹਾਂ, ਤੂੰ ਪਾਪੇ ਨੂੰ ਕਹਿ ਦੀ ਵੀ ਹੋਰ ਨੇ ਕਹਿਣਾ ਮੋਗੇ ਜਾਣਾ ਤਾਂ ਮੈਂ ਇਸੇ ਤੇ ਜਾਣਾ।
ਦੂਜੇ ਤੇ ਨਹੀਂ ਜਾਣਾ।
ਹਾਂ, ਇਹ ਆ ਜਿਵੇਂ ਹੁਣ johndeere ਨੂੰ ਤੂੰ ਆਪਾਂ ਇਹਨੇ ਘਸਣ ਵਾਲਾ ਨਾ ਟੁੱਟਣਾ ਕੋਈ ਝੰਜਟ ਹੀ ਨਹੀਂਗਾ ਜਮਾਂ ਹੀ।
ਹੂੰ। ਵੀ ਰਿਪੇਅਰ ਵਾਲਾ ਕੰਮ ਹੈ ਨਹੀਂ ਇਹਦੇ।
ਹਾਂ
ਜਿਵੇਂ ਤੂੰ ਲਿਆਂਦਾ 1.65 ਕਿਹਾ ਸੀ ਨਾ, ਲੱਖ ਉੱਤੇ ਲੱਗ ਗਿਆ, ਚਲੋ ਉਹ ਛੱਡ।
ਹਾਂ, ਇੱਕ ਮਿੰਟ,
ਵੀ ਇਹਨੇ ਹੁਣ ਤੱਕ ਕੋਈ ਚੀਜ਼ ਤੋੜੀ ਭੰਨੀ?
ਕੋਈ ਚੀਜ਼ ਨਹੀਂ ਯਾਰ, ਇੱਕ ਇੱਕ ਪੈਸੇ ਦੀ ਵੀ ਰਿਪੇਅਰ ਨਹੀਂ ਕੋਈ ਬੰਦਾ ਆਪਾਂ ਨੂੰ ਕਹਿ ਦੇਵੇ। ਇਹਦਾ ਰੇਡੀਏਟਰ ਖਰਾਬ ਹੈ, ਕੀ ਚੇਂਜ ਕਰਨਾ ਹੁਣ।
ਹੋਰ ਕੁਝ ਨਹੀਂ, ਸਭ ਕੁਝ ਨਾਲ ਦਾ।
ਨਾ ਜਿਵੇਂ ਮੈਂ ਜਿਹੜਾ ਪੈਸੇ ਲਾਤੇ ਲਾਤੇ, ਕਲੱਚ ਕਰਾਇਆ ਡਬਲ ਆਪਾਂ, ਪੰਪ ਬਦਲਤਾ ਸੀ ਇਹਦਾ ਤੇ ਇਹਦੇ ਟਰਬੋ ਲਾਤੀ ਸੀ।
ਹੂੰ ਹੂੰ ਹੂੰ।
ਬਾਕੀ ਹੋਰ ਨਹੀਂ ਕੋਈ, ਹੋਰ ਕਿਤੇ ਨਹੀਂ ਪੈਸਾ ਲਾਇਆ ਕੋਈ ਨਜਾਇਜ਼।
ਬਈ ਜਦੋਂ ਤੂੰ ਇਹਨੂੰ ਟਰਬੋ ਲਾਈ ਆ ਤੇ ਇਹਦੇ ਪਿਸਟਨ ਬਦਲਨੇ ਪਏ ਕਿ ਨਹੀਂ?
ਨਹੀਂ ਨਹੀਂ, ਉਹੀ ਚੱਲਦੇ
ਉਹੀ ਚੱਲੀ ਜਾਂਦੇ ਆ। ਤੇ ਉਹਦੇ ਨਾਲ ਕੋਈ ਨੁਕਸਾਨ ਹੋਇਆ ਹੋਵੇ?
ਯਾਰ। ਮੇਰੀ ਆਪਾਂ ਉਦੋਂ ਹਾਈ ਲੈਵਲ ਤੇ ਜਾਂਦੇ ਨਹੀਂ, ਪਰ ਸਾਡੇ ਤਾਂ ਜਿੰਨੇ ਟਰੈਕਟਰ ਅਸੀਂ ਊਂ ਹੀ ਲਾਇਆ ਟਰਬੋ, ਨਾ ਨੰਬਰ ਵੇਖ ਕੇ ਨਾ ਇਹਨਾਂ ਦੇ। johndeere ਇਹਦੇ ਇਹ ਛੋਟੀ ਹਾਰਸ ਪਾਵਰ ਆ, ਜਿਹੜਾ ਇਹਦੇ ਉੱਤੇ ਆਉਂਦਾ ਉਹਦੇ ਕੰਪਨੀ ਜਗ੍ਹਾ ਦਿੰਦੀ ਆ ਟਰਬੋ ਲੱਗਣ ਵਾਸਤੇ।
ਹੂੰ ਹਾਂ।
ਛੇ ਤਾਂ ਇਹਦੇ ਵੀ ਆਉਂਦੇ ਆ। ਇਹਦੀ ਕੰਪਨੀ ਦੀ ਆ ਫਿਟਿੰਗ ਆ, ਜਿਵੇਂ ਕੰਪਨੀ ਦਿੰਦੀ ਜਿੱਥੇ ਪਾਈਪ ਲੱਗੀ ਆ ਉਹ ਕੰਪਨੀ ਦੀ ਆ, ਜੇ ਦਿੱਤਾ ਤਾਂ ਹੀ ਲਾਇਆ, ਕੋਈ ਜੁਗਾੜਬਾਜੀ ਨਹੀਂ।
ਹੂੰ। ਵੀ ਕੋਈ ਜੁਗਾੜਬਾਜੀ ਨਹੀਂ ਕੀਤੀ?
ਬਸ ਇਹਦੇ ਇੰਨਾ ਵੀ ਸਾਨੂੰ ਆ ਢੋਲਕੀ ਵਾਲੀ ਜਗ੍ਹਾ ਤੋਂ ਗਾਂਹ ਜਾਣਾ ਪਿਆ। ਦੇਖ, ਇਹਦੇ ਢੋਲਕੀ ਨਹੀਂ ਲੱਗੀ।
ਅੱਛਾ, ਉਹ ਕੱਢਤੀ ਫਿਰ।
ਆ ਦੇ,
ਮੈਨੂੰ ਇੱਧਰ ਦੀ ਆਇਆ ਪੁੱਤ ਇਹ।
ਉਹ ਢੋਲਕੀ ਨਹੀਂ ਲੱਗੀਗੀ, ਆ ਦੇਖ।
ਢੋਲਕੀ ਕੱਢ ਕੇ ਇੱਥੇ ਸਿੱਧਾ ਆ ਗਿਆ।
ਹਾਂ, ਇਹਨੂੰ ਗਾਂਹ ਲਿਆਉਣਾ ਪਿਆ ਵੱਢ ਕੇ ਆ ਵੀ RanJodh ਇੱਥੋਂ।
ਹੂੰ, ਸਮਝ ਗਿਆ ਮੈਂ।
ਹਾਂ, ਇਹਨੂੰ ਗਾਂਹ ਲੈ ਕੇ ਆਉਣਾ ਪਏਗਾ।
ਤੇ ਪਰਫਾਰਮੈਂਸ ਦਾ ਬਾਈ ਫਰਕ ਪਿਆ ਇਹਦੇ ਟਰਬੋ ਲਾਉਣ ਨਾਲ?
ਬਾਈ ਯਾਰ ਤੈਨੂੰ ਨਾ ਜਿਹੜੇ ਬੰਦਿਆਂ ਨੇ ਆਪਣੇ ਇੰਸਟਾਗ੍ਰਾਮ ਤੇ ਵੀਡੀਓ ਵੇਖੀ ਤੈਨੂੰ ਆਪੇ ਹੀ ਦੱਸ ਦੇਣਗੇ। ਸਾਨੂੰ ਮੌਕਾ ਹੀ ਨਹੀਂ ਕਦੇ ਭਿੜਿਆਗਾ।
ਦੱਸਿਓ ਜ਼ਰੂਰ।
ਜੇ ਹੁਣ ਸੇਵਾ ਤੇ ਆਪਣਾ ਝੋਨਾ ਆ ਜਾਣਾ, ਨਹੀਂ ਤਾਂ ਤੂੰ ਇਹਨੂੰ ਕਿਤੇ ਕਿਰਾਏ ਕਰੂਏ ਤੇ ਲੈ ਕੇ ਜਾਈਂ, ਫੇਰ ਤੈਨੂੰ ਦੱਸੂਗਾ ਵੀ ਮੈਂ ਕੀ ਚੀਜ਼ ਆ।
ਹੂੰ। ਵੇਲਾ ਕਹਿ ਹੀ ਦੇਣਾ 38, ਇਹ 35 HP ਦਾ ਹੋਣਾ।
ਹਾਂ, ਬਸ ਇੰਨਾ ਕੁ ਹੋਊਗਾ ਤੈਨੂੰ ਸਾਊਂਡ
ਹੁਣ ਲਾ ਲਾ ਵੀ ਤੂੰ ਜੁਗਾੜ ਜੁਗੂੜ ਕਰਕੇ ਇਹਨੂੰ 40 ਕਰਤਾ ਹੋਏਗਾ।
40 ਨਹੀਂ, ਇਹ ਅਸੀਂ ਤਾਂ
ਵੱਧ ਹੀ ਆ,
ਮੇਰੇ ਹਿਸਾਬ ਨਾਲ ਤਾਂ ਇਹ ਹੁਣ ਅਗਲੇ ਕਈ ਕੀਤੀ ਗੱਲ ਹੋ 52 10 ਨਵਾਂ ਤੇ ਇਹ ਬਰਾਬਰ ਚੱਲੂਗਾ ਮੇਰੇ।
ਬਰਾਬਰ ਚੱਲੂਗਾ। ਆ ਸੀਡੀ ਇਹਦਾ ਕੋਈ ਕੀਤਾ ਕਿ ਆਪੇ ਮਾਰਦਾ?
ਆਪੇ ਹੀ ਮਾਰ।
ਤੇ ਟਰਬੋ ਲਾਈ ਤੁੱਕੇ ਨਾਲ ਹੀ ਆ ਵੀ ਕੋਈ ਨੰਬਰ ਨੰਬਰ ਨਹੀਂ ਵੇਖਿਆ।
ਨਹੀਂ, ਇਹ ਮੈਂ ਤਿੰਨ ਚਾਰ ਟਰਬੋ ਲਈਆਂ ਸੀਗੀਆਂ ਪਟਿਆਲਿਓਂ,
ਹੂੰ। ਛੋਟਿਆ ਬੰਦ ਕਰ ਲਈਆਂ, ਆਵਾਜ਼ ਆਉਂਦੀ ਇਹ ਚ।
ਚਾਰ ਟਰਬੋ ਲਈਆਂ ਸੀ ਬਈ ਇਹ।
ਅੱਛਾ,
ਇਹ ਜਮਾਂ ਨਵੀਆਂ ਹੀ ਮਿਲ ਗਈਆਂ ਸੀ। ਉਦੋਂ ਬਾਅਦ ਤਾਂ ਉਹਨਾਂ ਦੀ ਸ਼ਿਕਾਇਤ ਹੋ ਗਈ ਕੋ, ਉਦੋਂ ਮੁੜ ਕੇ ਤਾਂ ਬਾਅਦ ਚ ਮਿਲੀ।
ਕਿੰਨੇ ਦੀ ਹੈ? ਹੂੰ।
ਉਦੋਂ ਇਹ ਟਰਬੋ ਲਈ ਸੀ 20,000 ਦੀ।
ਕੱਲੀ ਟਰਬੋ
ਹਾਂ, ਕੱਲੀ ਟਰਬੋ ਚਾਰ ਲਈਆਂ ਸੀ ਉਦੋਂ।
ਚਾਰ 20 ਦੀਆਂ ਕਿ ਇੱਕ ਇੱਕ 20 ਦੀ?
ਇੱਕ 20 ਦੀ ਲਈ ਸੀ ਉਦੋਂ।
ਬੜੀ ਮਹਿੰਗੀ ਮਿਲੀ ਹੈ।
ਉਦੋਂ ਇੱਕ ਤਾਂ ਨੌਲੇਜ ਘੱਟ ਸੀਗੀ ਤੇ ਇੱਕ ਉਦੋਂ ਜਿਵੇਂ ਆਪਾਂ ਕੋਈ ਵੀ, ਮੈਂ ਤਾਂ ਇਹ ਅੱਗੇ ਵੀ ਵੀਡੀਓ 'ਚ ਕਹਿੰਦਾ, ਕੋਈ ਚੀਜ਼ ਤੁਸੀਂ ਲੈਣ ਜਾਂਦੇ ਆ ਨਾ, ਪਹਿਲਾਂ ਉਹਦਾ ਕੰਪਨੀ 'ਚੋਂ ਰੇਟ ਪਤਾ ਕਰੋ,
ਹੂੰ। ਹਾਂ, ਪਹਿਲਾਂ ਨਵੀਂ ਦਾ ਤਾਂ ਪਤਾ ਕਰੋ ਹੈ ਕਿੰਨੇ ਦੀ।
ਕੇਰਾਂ ਕੇਰਾਂ ਪਤਾ ਕਰ ਲਓ, ਫਿਰ ਕਨਫਿਊਜ਼ਨ ਨਿਕਲ ਜੂ।
ਹੂੰ।
ਬਾਕੀ ਇਹ ਜੇ ਇਹ ਉਦੋਂ ਇਹ ਵੀ ਮੇਰੇ ਹਿਸਾਬ ਨਾਲ 26 27 ਦੇ ਨੇੜੇ ਤੇੜ ਤਾਂ ਹੋਊਗੀ। ਇਹ SW machine ਆਉਂਦੀ ਇਹਨਾਂ ਦੀ, 4 ਸਿਲੰਡਰ, ਉਹਦੀ ਟਰਬੋ ਆ,
ਅੱਛਾ, ਉਹਦੀ ਟਰਬੋ।
4 ਸਿਲੰਡਰ ਇੰਜਣ ਦੀ ਆ।
ਫਿਟਿੰਗ ਆਪ ਹੀ ਕੀਤੀ ਕਿ ਮਿਸਤਰੀ ਤੋਂ?
ਸਾਰਾ ਕੁਝ ਆਪ ਹੀ।
ਆਪ ਹੀ।
ਹਾਂ, ਵੈਲਡਿੰਗ ਸ਼ੈਲਡਿੰਗ ਵਾਲੇ ਬੰਦਾ ਮੇਰਾ ਲਿਹਾਜੀ ਸੀਗਾ।
ਹੂੰ
ਮੈਂ ਤੇਰੇ ਕੋਲ ਗੱਲ ਦੱਸਦਾ, ਮੈਂ ਜਿਹੜੇ ਬੰਦੇ ਕੋਲੇ ਹੌਲੈਂਡ ਦਾ ਕੰਮ ਕਰਾਉਂਦਾ ਸੀ ਉਹਦੇ ਨਾਲ ਵੀ ਨਹੀਂ ਕੋਈ ਬੰਦਾ ਟਿਕਦਾ।
ਹੂੰ ਹੂੰ ਅੱਛਾ,
ਮੈਂ ਜਿਹਤੋਂ johndeere ਦਾ ਕੰਮ ਕਰਾਉਂਦਾ ਸੀ ਉਹਦੇ ਨਾਲ ਵੀ ਨਹੀਂ ਕੋਈ ਬੰਦਾ ਟਿਕਦਾ, ਕੱਲਾ ਹੀ ਆ 1.25 ਲੱਖ ਹੀ।
ਕਿਉਂ?
ਤੇ ਮੈਂ ਜਿਹਤੋਂ ਵੈਲਡਿੰਗ ਦਾ ਕੰਮ ਕਰਾਉਂਦਾ ਸੀ ਉਹ ਵੀ 1.25 ਲੱਖ ਹੀ ਕਰਾਉਂਦਾ ਸੀ।
ਹੂੰ
ਮਤਲਬ ਉਹ ਬੰਦੇ ਨੇ ਕੰਮ ਛੱਡ ਕੇ ਹੁਣ ਲੱਕੜ ਦਾ ਕਰ ਲਿਆ, ਬਿੰਦਰ ਸੀ ਮੇਸਰੀ ਦਾ।
ਹੂੰ ਹੂੰ
ਮੇਰੇ ਚੱਕਰ ਉਹ ਬੰਦਿਆਂ ਨਾਲ ਰਲਦੇ ਆ ਜਿਹੜੇ ਜੇ ਕੰਮ ਕਰਾਉਣ ਗਿਆ ਤੂੰ, ਜਾਂ ਤਾਂ ਤੈਨੂੰ ਉਹਨੇ ਕਹਿਣਾ ਵੀ ਹੋਣਾ ਨਹੀਂ, ਕੋਈ ਚੱਕਰ ਨਹੀਂ, ਤੇ ਜੇ ਲੱਗ ਗਏ ਐਵੇਂ ਨਹੀਂ ਹੱਥ ਪੂੰਝ ਲਏ, ਪੇਚਕਸ ਪੂੰਝ ਲਿਆ, ਆਹ ਕਰ ਲਿਆ, ਚੱਕ ਹੋ ਗਿਆ।
ਹੂੰ ਹੂੰ ਫਿਰ ਤਾਂ ਕਰਨਾ ਤੇ ਕਰਨਾ।
ਹਾਂ, ਉਹ ਬਾਈ ਤਲਵੰਡੀ ਵਾਲੇ ਆ ਬਲਵੀਰ ਹੁਣੀ, ਤੂੰ ਗਿਆ ਟਰੈਕਟਰ ਦਾ ਕੰਮ ਕਰਾਉਣਾ ਹੌਲੈਂਡ, ਉਹਨਾਂ ਨੇ ਐਂ ਖਿਲਾਰ ਦੇਣਾ ਜਿਵੇਂ ਪਲੇਟ 'ਚ ਕੋਈ ਚੀਜ਼ਾਂ ਰੱਖੀਆਂ ਹੁੰਦੀਆਂ ਨਾ ਐਂ।
ਹੂੰ ਹੂੰ ਕੱਲਾ ਕੱਲਾ
ਹਾਂ, ਤੇ ਤੂੰ ਚਾਹ ਪੀ ਕੇ ਮੁੜਿਆ ਹੀ ਆਉਂਦਿਆਂ ਨੂੰ ਤੇਰੇ ਇਕੱਠ ਐਂ ਸੇਵਕਾ johndeere ਵਾਲਾ 53 10 ਵਾਲਾ ਚੰਦਾਂ ਦਾ ਬਾਈ, ਉਹ ਤੂੰ ਬਸ ਟਰੈਕਟਰ ਤੇ ਜੁੜਦਾ ਆਏ ਆ ਵੀ ਜਿਵੇਂ ਉਹਨੂੰ ਪਤਾ ਹੀ ਹੁੰਦਾ ਆਹ ਚੀਜ਼ ਇੱਥੇ ਆ, ਐਂ ਕਰਤਾ ਮੈਂ ਜਾਣੀ ਕਿ।
ਇਹ ਫੁਰਤੀ। ਹੂੰ ਹੂੰ ਤਜਰਬਾ।
ਹਾਂ, ਤੇ ਉਹਨਾਂ ਨਾਲ ਬੰਦੇ ਤਾਂ ਨਹੀਂ ਟਿਕਦੇ, ਉਹ ਫੁਰਤੀ ਬਾਹਲੀ ਨਾ ਉਹਨਾਂ ਨੇ ਬੈਠਣਾ ਨਾ ਬੈਠਣ ਦੇਣਾ ਜਦੋਂ ਜਾਵੜੇ ਕੰਮ ਤੇ।
ਤੇ
ਇਹ ਮੈਂ ਤੈਨੂੰ ਕੁਦਰਤੀ ਮੈਂ ਇੱਕ ਦਿਨ ਸੋਚੀ ਜਾਂਦਾ ਸੀ, ਨਾ ਤਾਂ ਉਹ ਸੇਵਕ ਦੇ ਕੋਈ ਮੁੰਡਾ ਟਿਕਦਾ ਦੋ ਤਾਂ।
ਮੈਂ ਸਮਝ ਗਿਆ ਤੇਰੀ ਗੱਲ, ਟਿਕਣਾ ਆਪੇ ਨਹੀਂਗਾ, ਬੰਦੇ ਨੇ ਕਰ ਜਾਣੀ ਲਿਚ ਗੜੀਚੀ।
ਹਾਂ, ਇੱਕ ਨਾ ਆਪਾਂ ਵੀਡੀਓ ਪਾਈ ਸੀ ਸਵਰਾਜ ਤੇ ਜਾਂ ਕੋਈ ਹੋਰ ਟਰੈਕਟਰਾਂ ਤੇ ਵੀ।
ਹੂੰ ਹੂੰ
ਇੱਕ RanJodh ਤੈਨੂੰ ਮੈਂ ਦੱਸਦਾ ਕੰਮ, ਕੋਈ ਵੀ ਕੰਪਨੀ ਆ ਨਾ, ਅੱਗੇ ਜਿੰਨੇ ਹੁੰਦੇ ਸੀ, ਅੱਗੇ ਕਹਿੰਦੇ ਸੀਗੇ ਸਤਯੁਗ ਆ, ਹੁਣ ਹੈਗਾ ਕਲਯੁਗ।
ਹੂੰ ਕਲਯੁਗ।
ਅੱਗੇ ਇੰਜਣ ਬੰਨਣ ਤੱਕਰ ਸਮਾਨ ਦਿੰਦੀ ਸੀ ਕੰਪਨੀ, ਚਾਹੇ ਕੁਛ ਕਹਿ ਲਾ ਤੂੰ।
ਹੂੰ
ਹੁਣ ਕੰਪਨੀ ਕੋਈ ਆ, ਚਾਹੇ ਉਹ johndeere ਆ, ਚਾਹੇ ਉਹ ਹੌਲੈਂਡ ਆ, ਇਹ ਕਿਹੜਾ ਆਪਣੇ ਚਾਚੇ ਦੇ ਪੁੱਤ ਆ, ਆਪਾਂ ਐਵੇਂ ਇਹਨਾਂ ਪਿੱਛੇ ਕੋਈ ਕਹੀ ਜਾਈ, ਪਰ ਕੰਪਨੀ ਇਹ ਇਸ ਟੌਪਿਕ ਤਰੀਕੇ ਨਾਲ ਚੱਲਦੀ ਹੈ।
ਹੂੰ ਹੂੰ ਹੂੰ
ਚਾਹੇ ਉਹ ਬੀਆਂ ਤੇ ਜਾ ਵੜੋ, ਜੇ ਤੁਸੀਂ ਬੀ ਲੈ ਕੇ ਆਉਣੇ ਆ ਪਹਿਲਾਂ ਨਰਮੇ ਦਾ ਬੀ, ਉਹ ਗੱਲਾਂ ਆਪਾਂ ਜਦੋਂ ਮੈਂ ਸੁਣੀਆਂ ਨਾ ਮੈਂ ਹੈਰਾਨ ਹੁੰਦਾ ਸੀ।
ਹੂੰ
ਉਹ ਕਹਿੰਦੇ ਜੇ 100 ਬੂਟਾ ਦਿੱਤਾ, 5 ਇਹੋ ਜਿਹੇ ਦੇਣੇ ਬਿਮਾਰੀ ਵਾਲੇ, ਤੇ ਉਹਦਾ ਹੱਲ ਵੀ ਉਹਨਾਂ ਕੋਲ ਹੀ ਆ।
ਬਿਮਾਰੀ ਵਾਲੇ।
ਇਹ ਕੰਪਨੀਆਂ ਇਹੋ ਜਿਹੇ ਕੰਮ ਕਰਦੀਆਂ। ਲੋਹਾ ਘਟਾਉਣ ਵਾਲੀ ਗੱਲ ਉਹ ਵੀਰ ਨੇ ਉਹਦੇ, ਮੇਰੀ ਜਿਹੜੀ ਸੋਚ ਇਹ ਆ, ਕਿਉਂਕਿ ਆਪਾਂ ਤਾਂ ਉਹਨਾਂ ਤੋਂ ਬਹੁਤ ਛੋਟੇ ਆ।
ਹੂੰ ਹੂੰ
ਇਹ ਕੰਪਨੀਆਂ ਇਹ ਸੋਚਦੀਆਂ ਵੀ ਜਦੋਂ ਇਹਦੀ ਕੋਈ ਚੀਜ਼ ਖਰਾਬ ਹੋ ਜੇ, ਉਹ ਜ਼ਿਮੀਂਦਾਰ ਦਾ 50 ਰੁਪਈਆ ਨਾ ਨਾ ਸਰੇ, 500 ਲੱਗੇ, ਤੇ ਉਹ 500 ਸਾਡੇ ਕੋਲ ਹੀ ਲੱਗੇ ਆ ਕੇ।
ਹੂੰ 500 ਲੱਗੇ। ਓਕੇ।
ਆਪਾਂ ਹਰ ਇੱਕ ਟਰੈਕਟਰ ਨੂੰ ਕਹਿੰਦੇ ਰਹਿੰਦੇ ਹਾਂ, ਮੈਂ ਕਹਿੰਦਾ LT ਲਓ, ਜੇ ਕਿ ਕੋਈ ਜ਼ਿਮੀਂਦਾਰ ਆ ਉਹਨੂੰ ਕਹਿੰਦਾ ਉਹਨਾਂ LT model ਲਓ।
ਹੂੰ ਹੂੰ
ਉਹ ਜਦੋਂ ਤੁਸੀਂ ਛੋਟੀਆਂ ਛੋਟੀਆਂ ਗੱਲਾਂ ਸੋਚਣ ਲੱਗ ਗਏ, ਮੈਂ ਤੁਹਾਨੂੰ ਸਮਝਾਉਣਾ ਬਾਈ ਉਰੇ ਦੱਸ, ਵੈਸੇ ਸਮਝਾਉਣਾ ਨਹੀਂ, ਤੈਨੂੰ ਦੱਸਦਾ।
ਹੂੰ ਹਾਂਜੀ, 15-15 ਮਿੰਟ ਵਾਲਾ ਵੇਖ ਲਈ।
ਆਹ ਦੇਖੀ, ਆਹ ਮੈਂ ਇਹਦਾ ਚੇਂਜ ਕਰਤਾ।
ਹੂੰ ਅੱਛਾ, ਇਹ ਕਾਹਤੋਂ ਕੀਤਾ?
ਇਹ ਜਦੋਂ ਇਹ ਕੰਪਨੀ ਦਿੰਦੀ ਆ, ਇਹ ਪੁੱਠਾ ਆਉਂਦਾ, ਆਹ ਥੱਲੇ ਵਾਲੇ ਪਾਸੇ ਹੁੰਦਾ ਐਂਡ।
ਹੂੰ ਹਾਂ, ਤੇ ਤੁਸੀਂ ਐ ਕਾਹਤੋਂ ਕੀਤਾ ਇਹਨੂੰ?
ਇਹ ਜੇ ਹੁਣ ਇਹ 12-13 ਸਾਲ ਚੱਲੂਗਾ ਤੇ ਇਹ 5 ਸਾਲ ਲਾਈਫ ਸੀ ਜੇ ਪੁੱਠਾ ਹੁੰਦਾ।
ਹੂੰ ਹੂੰ ਕੰਪਲੀਟ ਹੋ ਲੈਂਦੀ। ਹਾਂਜੀ।
ਜੇ ਥੱਲੇ ਹੁੰਦਾ।
ਇਹਦੀ 5 ਸਾਲ ਜਾਂ 4 ਸਾਲ ਲਾਈਫ ਆ। ਜੇ ਕੋਈ ਬਾਹਲੀ ਸਾਂਭ ਵਾਲਾ ਤੇ ਹੋ ਸਕਦਾ ਉਹ 10 ਸਾਲ ਚਲਾ ਦੇਵੇ।
ਤੇ ਜੇ ਉੱਤੇ ਆ ਗਿਆ ਤੇ ਲਾਈਫ ਵੱਧ ਆ।
ਇਹ ਚ ਹੁਣ ਮਿੱਟੀ ਘੱਟਾ ਨਹੀਂ ਪੈਣਾ। ਇਹਦਾ ਬੂਟ ਬਹੁਤ ਛੇਤੀ ਖਰਾਬ ਹੋ ਜਾਂਦਾ ਆਹ। ਤੇ ਜਦੋਂ ਇਹ ਬੂਟ ਖਰਾਬ ਹੋ ਗਿਆ, ਇਹ ਚ ਮਿੱਟੀ ਪੈਣ ਲੱਗ ਪਈ।
ਤੇ ਆਪੇ ਰਗੜੂਗਾ।
ਆਹ ਜੇ ਕੰਪਨੀ ਚੋਂ ਆਹ ਸੈੱਟ ਲੈਣਾ ਤੇ 4000 ਰੁਪਈਆ, 4500 ਰੁਪਈਆ ਅੰਦਾਜ਼ਾ।
ਅੱਛਾ।
ਇਹ ਕੋਈ ਬੰਦਾ ਜੇ ਬਾਹਰੋਂ ਕਰਾ ਲਓਗੇ ਤਾਂ 2000 ਰੁਪਈਆ ਵੱਟ ਤੇ ਪਿਆ, ਜੇ ਤੁਸੀਂ ਕੰਪਨੀ 'ਚ ਜਾਣਾ ਤਾਂ 4000 ਰੁਪਈਆ। ਆਹ ਦੇਖੋ ਤੁਸੀਂ, ਜੇ ਕਿਸੇ ਬੰਦੇ ਦਾ ਜੈਕ ਪੈਂਦਾ, ਉਹਨੂੰ ਕਿਹਾ ਚੇਂਜ ਕਰ ਦੇ।
ਮੈਂ ਸਮਝ ਗਿਆ।
ਇਹ ਬਰੀਕੀ ਗੱਲਾਂ ਮੈਂ ਤੁਹਾਨੂੰ ਦੱਸਦਾ।
ਹੂੰ
ਆਹ ਜਿਹੜਾ ਇਹਦਾ ਟਾਈ ਰਾਡ ਆਉਂਦਾ, ਇਹਦੇ ਐਂਡਾਂ ਦਾ ਮੂੰਹ ਥੱਲੇ ਨੂੰ ਆ।
ਹੂੰ ਹੂੰ
ਜੀਟਰ ਨੂੰ ਲੋਕਾਂ ਨੇ ਕਾਹਤੋਂ ਪਸੰਦ ਕੀਤਾ ਸੀ?
ਹੂੰ
ਹਾਲੈਂਡ ਆਉਂਦਾ ਨਾ, ਉਹਦੇ ਐਂਡ ਮੂੰਹ ਥੱਲੇ ਨੂੰ ਆ, ਵੀ ਮਿੱਟੀ ਘੱਟਾ ਪਵੇ, ਛੇਤੀ ਛੇਤੀ ਐਂਡ ਖਰਾਬ ਹੋਣ ਤੇ ਸਾਡੇ ਕੋਲੇ ਆਉਣ।
ਹੂੰ ਹਾਂ, ਥੱਲੇ ਥੱਲੇ ਆਉਣ।
ਜਿਹੜਾ johndeere 5310 LT model ਆਇਆ ਸੀ, ਉਹਦੇ ਹਿੱਸੇ ਦੀ ਰਿਪੇਅਰ ਹੀ ਹੈ ਨਹੀਂ।
ਉਹਦੀ ਜਮਾਂ ਹੀ ਹੈ ਨਹੀਂ।
ਆਹ ਉਹਦਾ ਖਰਾਬ ਨਹੀਂ ਹੋਣਾਗਾ। 100 ਰੁਪਏ ਦੀ ਗੋਲੀ ਲੱਗਣੀ ਆ, ਜੇ ਢਿੱਲ ਪੈ ਗਈ ਤਾਂ 100 ਰੁਪਏ ਦੀ ਉਹ ਚੇਂਜ ਕਰ ਦਿਓ। ਉਹ ਮੈਂ ਵਿਖਾ ਦੇਣਾ ਜਾ ਕੇ, 4500 ਤੇ 200 300 ਰੁਪਈਆ ਕਿੱਡੀ ਵੱਡੀ ਗੱਲ ਆ।
ਤੇ ਇੱਧਰ ਚਾ ਮੈਂ ਸਮਝ ਗਿਆ। ਹੂੰ
ਉਹ ਪਹਿਲਾਂ ਉਹਨਾਂ ਨੇ ਸੋਚਿਆ ਸੀ ਜ਼ਿਮੀਂਦਾਰ ਨੂੰ ਬਚਾਉਣਾ, ਚਾਹੇ ਕਹਿ ਲਓ ਆਪਣੇ ਲੋਕਾਂ ਦੇ ਹਿੱਸੇ ਆ ਗਿਆ ਜਾਂ ਕੁਛ ਕਹਿ ਲਾ, ਪਰ ਹੁਣ ਉਹ ਸੋਚਦੀਆਂ ਵੀ ਛਿੱਲ ਕਿਵੇਂ ਲਊਗੀ, ਇਹ ਬੰਦਾ ਸਾਡੇ ਲੋਟ ਕਿਵੇਂ ਆਊਗਾ।
ਹੂੰ ਹੂੰ ਕਿਵੇਂ ਆਊਗਾ?
ਪਹਿਲਾਂ ਪੈਸਟਣ ਸਾਰਾ ਕੁਝ ਅਗਲਾ ਦਿੰਦਾ ਸੀ, ਪਰ ਹੁਣ ਉਹ ਕੀ ਸੋਚਦੇ ਆ ਵੀ ਇਹ ਸਾਡੇ ਕੋਲੇ ਆਵੇ।
ਹੂੰ
ਆਹ ਕੰਪਨੀ ਕਰ ਸਕਦੀ ਸੀ, ਆਹ ਐਂਡ ਅੱਡੋ ਅੱਡ ਹੁੰਦਾ ਨਾ, ਆਹ ਕਰ ਸਕਦੀ ਸੀ, ਕਾਹਤੋਂ ਨਹੀਂ ਕੀਤਾ ਗਾ?
ਕਿੱਡੀ ਗੱਲ ਆ। ਹਾਂ। ਹੂੰ ਵੀ ਆਉਣ ਵਾਲੇ ਸਮੇਂ 'ਚ ਸਾਡੇ ਕੋਲੇ ਆਵੇ।
ਇਹ ਖਰਾਬ ਹੋਊਗਾ, ਸਾਡੇ ਕੋਲੇ ਆਊਗਾ ਤਾਂ ਫੇਰ ਜਾ ਕੇ ਗੱਲ ਬਣੂਗੀ। ਹੁਣ ਮੈਂ ਤੁਹਾਨੂੰ LT model ਦੀ ਉਹ ਵਿਖਾ ਦੂੰਗਾ ਵੀ ਉਹ ਟਰੈਕਟਰ ਮੈਂ ਤਾਂ ਆਣਾ ਵੀ ਜੇ ਉਹਦਾ ਆਹ ਚੀਜ਼ ਰਿਪੇਅਰ ਕਰਾਉਣੀ ਆ, ਬਾਹਲੀਆਂ ਵੱਡੀਆਂ ਗੱਲਾਂ 'ਚ ਤਾਂ ਮੈਂ ਜਾ ਨਹੀਂ ਸਕਦਾ।
ਹੂੰ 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 ਹੂੰ
ਜੇ ਆਹ ਰਿਪੇਅਰ ਕਰਾਉਣੀ ਆ, ਉਹਦੀ 200 ਜਾਂ 300 ਰੁਪਏ 'ਚ ਹੋ ਜਾਣੀ, ਤੇ ਇਹ 4000 ਤੋਂ 4500 ਦੇ ਵਿੱਚ ਵਿੱਚ ਹੋਣੀ ਆ।
ਹੂੰ
ਜਿੰਨੇ ਆਉਂਦੇ ਆ ਟਰੈਕਟਰ, ਇਹ ਜਿਨ੍ਹਾਂ ਨੇ ਸੋਧ ਕੀਤੀ ਹੈ, ਇਹ ਜੀਟਰ ਦਾ ਕੋਈ ਐਂਡ ਪੁੱਠਾ ਨਹੀਂ,
ਉਹਦੇ ਸਭ ਸਿੱਧੇ।
ਸਿੱਧੇ ਉੱਤੋਂ ਥੱਲੇ ਨੂੰ ਆ।
ਹੂੰ।
ਇਹਦੇ ਚੱਲ ਆਹ ਕੰਪਨੀ ਨੇ ਇੰਨਾ ਕੁ ਤਾਂ ਕੀਤਾ, ਬਾਕੀ ਐਂਡ ਸਹੀ ਆ। ਹਾਲੈਂਡ ਦੇ ਉਹਦੇ ਥੱਲੇ ਨੂੰ ਉਲਟ ਲੋਟ।